ਪ੍ਰਧਾਨ ਜੀ, ਕਿਵੇਂ ਦੇਖਦੇ ਹੋ ਦੁਬਾਰੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪਾਰਟੀ ਪ੍ਰਧਾਨ ਬਣਾਇਆ ਸ੍ਰੋਮਣੀ ਅਕਾਲੀ ਦਲ ਦਾ, ਤਾਂ ਸਾਰੀ ਟੀਮ ਵਿੱਚ ਕਿੰਨੀ ਖੁਸ਼ੀ ਹੈਗੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸੁਖਬੀਰ ਸਿੰਘ ਬਾਦਲ ਦਾ ਪ੍ਰਧਾਨ ਬਣਨਾ ਬੜੀ ਸਮੂਹ ਪੰਜਾਬੀਆਂ ਲਈ ਮੈਂ ਕਹਿੰਦਾ ਖੁਸ਼ੀ ਦੀ ਗੱਲ ਹੈ। ਪ੍ਰਤੱਖ ਨੂੰ ਪ੍ਰਣਾਮ ਦੀ ਕੋਈ ਲੋੜ ਨਹੀਂ। ਜੇ ਪਿਛਲੇ ਝਾਤੀ ਮਾਰੀਏ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ, ਭਾਵੇਂ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ ਉਸ ਸਮੇਂ, ਪਰ ਗ੍ਰਹਿ ਵਿਭਾਗ ਕਹੋ ਜਾਂ ਕੋਈ ਡਿਵੈਲਪਮੈਂਟ ਦੀਆਂ ਜਿਹੜੀਆਂ ਪ੍ਰਪੋਜ਼ਲਾਂ, ਸਕੀਮਾਂ, ਮੈਂ ਕਹਿੰਦਾ ਉਹ ਸੁਖਬੀਰ ਸਿੰਘ ਬਾਦਲ ਦੇ ਦਿਮਾਗ ਦੀਆਂ ਕਾਢਾਂ ਸੀ, ਕਿਉਂਕਿ ਨਵੇਂ ਯੁੱਗ ਦੇ ਮੁਤਾਬਕ ਜੋ ਵੀ ਗੱਲਾਂ ਹੋਈਆਂ ਪੰਜਾਬ ਦੇ ਵਿੱਚ, ਐਸੀਆਂ ਗੱਲਾਂ ਕੀਤੀਆਂ। ਪੱਤਰਕਾਰਾਂ ਨੇ ਇੱਕ ਵਾਰ ਸਵਾਲ ਕੀਤਾ ਜਦੋਂ ਸਰਕਾਰ ਬਣੀ ਵੀ ਤੁਸੀਂ ਕਹਿ ਰਹੇ ਹੋ ਵੀ ਇੱਥੇ ਸੜਕਾਂ ਬਣਾ ਦਿਆਂਗੇ ਅਸੀਂ ਵੱਡੀਆਂ, ਫੋਰ ਲਾਈਨ, ਸਿਕਸ ਲਾਈਨ, ਵੀ ਇੱਕ ਤੁਸੀਂ ਕਹਿ ਰਹੇ ਹੋ ਵੀ ਨਹਿਰਾਂ ਸੂਏ ਪੱਕੀਆਂ ਕਰ ਦਿਆਂਗੇ ਸਾਰੇ। ਪੱਤਰਕਾਰਾਂ ਨੇ ਸਵਾਲ ਕੀਤੇ ਬਠਿੰਡੇ, ਉਹ ਕਹਿਣ ਲੱਗਾ ਵੀ ਪ੍ਰੈਸ ਰਿਪੋਰਟਰਾਂ ਨੂੰ ਭੂੰਦੜ ਸਾਹਿਬ ਕਹਿੰਦੇ ਵੀ ਇਹ ਸਾਨੂੰ ਨਹੀਂ ਪਤਾ, ਸੁਖਬੀਰ ਨੂੰ ਪਤਾ ਹੈ। ਜਦੋਂ ਸੁਖਬੀਰ ਸਿੰਘ ਨੇ ਆਪ ਪ੍ਰੈਸ ਕਾਨਫਰੰਸ ਕੀਤੀ, ਸੁਖਬੀਰ ਸਿੰਘ ਨੇ ਕਿਹਾ ਮੈਨੂੰ ਇੱਕ ਸਾਲ ਦਿਓ। ਸਾਲ ਸਵਾ ਸਾਲ ਬਾਅਦ ਜਦੋਂ ਦੁਬਾਰੇ ਬਠਿੰਡੇ ਆਏ ਉਸੇ ਸਟੇਡੀਅਮ 'ਚ, ਸੁਖਬੀਰ ਸਿੰਘ ਬਾਦਲ ਨੇ ਸਵਾਲ ਕਰਕੇ ਪੁੱਛਿਆ ਵੀ ਕੀ ਨਹਿਰਾਂ ਬਣ ਰਹੀਆਂ, ਕੀ ਸੜਕਾਂ ਬਣ ਰਹੀਆਂ? ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਪੰਜਾਬ ਨੂੰ ਇਹੋ ਜਿਹੇ ਸੰਕਟ ਤੋਂ, ਜਿਹੜਾ ਬੜਾ ਦਸ ਸਾਲਾਂ 'ਚ, ਬਾਰਾਂ ਸਾਲਾਂ 'ਚ ਬੜਾ ਪਿੱਛੇ ਚਲਿਆ ਗਿਆ, ਜੇ ਇਹਨੂੰ ਅਪ ਕਰਨਾ ਹੈ ਤਾਂ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਹੈ, ਉਹਦੇ ਉੱਤੇ ਭਰੋਸਾ ਕਰਨਾ ਪੰਜਾਬ ਦੇ ਲੋਕਾਂ ਦਾ ਬਣਦਾ। ਪੰਜਾਬ ਦੇ ਲੋਕ ਜਿੱਥੋਂ ਜੋ ਕੁਝ ਮੁੱਦੇ ਉਠਾਏ ਗਏ, ਇਹ ਹੁਣ ਅੱਜ ਕੱਲ੍ਹ ਜਿਹੜਾ ਦੇਸ਼ ਆਜ਼ਾਦ ਹੈ, ਪ੍ਰੈਸ ਨੂੰ ਬੋਲਣ ਤੇ ਕੋਈ ਆਪਾਂ ਰੋਕ ਨਹੀਂ ਸਕਦੇ। ਸੋਸ਼ਲ ਮੀਡੀਆ ਦੇ ਰਾਹੀਂ ਜੋ ਜੋ ਕੁਝ ਪ੍ਰਚਾਰ ਕੀਤਾ ਗਿਆ, ਮੈਂ ਕਹਿਣਾ ਵਾਹਿਗੁਰੂ ਜਾਣਦਾ ਵੀ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ। ਅੱਜ ਜਿਹੜੇ ਮੇਰੇ ਵੀਰ ਇੱਕ ਸਾਡੇ ਤੋਂ ਹੀ ਪਾਸੇ ਹੋ ਕੇ ਗੱਲਾਂ ਕਰ ਰਹੇ ਨੇ, ਕੀ ਮੈਂ ਪੁੱਛਦਾ ਕਿ ਇਹ ਉਸ ਕੈਬਨਿਟ ਦਾ ਹਿੱਸਾ ਨਹੀਂ ਸੀਗੇ? ਬੁੱਧਵਾਰ ਨੂੰ ਮੀਟਿੰਗ ਹੁੰਦੀ, ਮਹੀਨੇ ਬਾਅਦ ਹੁੰਦੀ, ਦੋ ਮਹੀਨੇ ਬਾਅਦ ਹੁੰਦੀ, ਕੀ ਉਦੋਂ ਇਹਨਾਂ ਦੇ ਇਹ ਲੋਕ ਕਿੱਥੇ ਗਏ ਸੀ ਉਦੋਂ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ। ਮੈਂ ਕਹਿੰਦਾ ਵੀ ਇਹ ਸਾਰੇ ਅੱਜ ਇਕੱਠੇ ਹੋ ਕੇ, ਉਹ ਮੇਰੇ ਲੈਵਲ ਦੀਆਂ ਗੱਲਾਂ ਨਹੀਂ, ਇਹ ਸਾਰੇ ਸਾਡੇ ਲੂੰਬੜ ਚਾਲਾਂ ਨੂੰ ਜਾਂ ਤਾਂ ਅਸੀਂ ਸਮਝ ਨਹੀਂ ਸਕੇ ਸਾਡੇ ਜਿਹੜੇ ਭਰਾ, ਜਾਂ ਅਸੀਂ ਕੋਈ ਸਾਨੂੰ ਨਿੱਜੀ ਹਿੱਤ ਪਿਆਰੇ ਹੋ ਗਏ, ਉਸ ਕਰਕੇ ਅਸੀਂ ਆਪਣੀ ਪੰਜਾਬ ਦਾ, ਕੌਮ ਦਾ ਵੱਡਾ ਵੱਡਾ ਨੁਕਸਾਨ ਕਰ ਰਹੇ ਹਾਂ। ਮੈਂ ਤਾਂ ਇਹੀ ਬੇਨਤੀ ਕਰਦਾ ਸਾਰੇ ਸਾਡੇ ਜਿਹੜੇ ਭਰਾ ਪਾਸੇ ਹੋਏ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਲੜੀ ਚ ਪਰੋ ਕੇ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਬਣਾਇਆ ਲੋਕਾਂ ਨੇ, ਹੁਣ ਇਹਦੀ ਹਮਾਇਤ ਕਰੋ ਡਟ ਕੇ। ਆਉਣ ਵਾਲਾ ਜਿਹੜਾ ਭਵਿੱਖ ਹੈ ਪੰਜਾਬ ਦਾ ਉਹ ਵਧੀਆ ਹੋਵੇ ਤੇ ਲੋਕਾਂ ਨੇ ਜਿਹੜੀਆਂ ਮਨਾਂ ਦੀਆਂ ਆਸਾਂ ਨੇ ਡਿਵੈਲਪਮੈਂਟ ਪੰਜਾਬ ਦੀ ਚਾਹੁੰਦੇ ਨੇ, ਉਹ ਪੂਰੀ ਹੋਵੇ ਤੇ ਇੰਨਾ ਕੁਛ ਹੀ ਹੈ।
ਆਪਣੇ ਜਿਵੇਂ ਤੁਸੀਂ ਗੱਲ ਕੀਤੀ ਹੈ ਪੰਜਾਬ ਦੀ ਨਾ, ਇੱਕ ਆਪਾਂ ਕਹਿੰਦੇ ਜਿਹੜੀ ਖੇਤਰੀ ਪਾਰਟੀ ਹੈਗੀ ਹੈ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਤਾਂ ਲੱਗਦਾ ਹੈ ਜਿਸ ਤਰ੍ਹਾਂ ਪਹਿਲਾਂ ਤੁਸੀਂ ਵਿਕਾਸ ਦੀ ਗੱਲ ਕੀਤੀ ਬਹੁਤ ਵੱਡਾ ਹਨਾ।
ਹਾਂਜੀ ਹਾਂਜੀ ਉਹਦੇ ਚ ਉਹਦੇ ਚ ਗੱਲ ਇਹ ਹੈ ਜੀ, ਜਿਹੜੀ ਤੁਸੀਂ ਖੇਤਰੀ ਪਾਰਟੀ ਕਰਦੇ ਹੋ, ਮੰਨ ਲਓ ਇੱਕ ਜ਼ਿਮੀਂਦਾਰ ਦੇ ਚਾਰ ਪੁੱਤ ਹੈ,
ਹੂੰ
ਉਹਨੇ ਚਾਰਾਂ ਨੂੰ ਖੁਸ਼ ਰੱਖਣਾ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਨੇ, ਉਹਨਾਂ ਨੇ ਸਤਾਈ, ਪੱਚੀ, ਸਤਾਈ ਸਟੇਟਾਂ ਜਿਹੜੀਆਂ, ਉਹਨਾਂ ਨੂੰ ਸਾਰੀਆਂ ਨੂੰ ਖੁਸ਼ ਰੱਖਣਾ ਹੈ। ਜੇ ਅਕਾਲੀ ਦਲ ਦੇ ਹੱਥ 'ਚ ਬਾਗਡੋਰ ਆਉਂਦੀ ਹੈ, ਅਕਾਲੀ ਦਲ ਨੇ ਤਾਂ ਪੰਜਾਬ ਦੇ ਲੋਕਾਂ ਦੀ ਡਿਵੈਲਪਮੈਂਟ ਕਰਨੀ ਹੈ, ਪੰਜਾਬ ਦੇ ਲੋਕਾਂ ਦੀ ਗੱਲ ਕਰਨੀ ਹੈ, ਪੰਜਾਬ ਨੂੰ ਹੀ ਸਿਖਰਾਂ ਤੇ ਲੈ ਕੇ ਜਾਣਾ, ਕਿਉਂਕਿ ਸਾਡੀ ਖੇਤਰੀ ਪਾਰਟੀ ਹੈ। ਹਮੇਸ਼ਾ ਜਦੋਂ ਵੀ ਕੋਈ ਗੱਲ ਹੋਈ ਹੈ ਅੱਜ ਤੱਕ, ਜੋ ਕੁਛ ਤੁਸੀਂ ਭਾਵੇਂ ਕਿਸੇ ਗੱਲ ਤੇ ਨਿਗਾਹ ਮਾਰੋ, ਮੈਂ ਉਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਵੱਡੇ ਲੈਵਲ ਦੀਆਂ ਗੱਲਾਂ ਲੀਡਰ ਆਪੇ ਕਾਨਫਰੰਸਾਂ 'ਚ ਦੱਸਦੇ ਨੇ ਵੀ ਕਿਹੜੀ ਵੀ। ਮੈਨੂੰ ਮੈਨੂੰ ਇੱਕ ਛੋਟੀ ਜਿਹੀ ਗੱਲ ਦੱਸ ਦੇਣਾ, ਉੱਨੀ ਸੌ ਅਠਾਹਠ 'ਚ ਇੱਕ ਸਰਕਾਰ ਬਣੀ ਸੀ ਸਾਂਝੀ।
ਜੀ।
ਸੰਤ ਫਤਿਹ ਸਿੰਘ ਨੇ ਉਦੋਂ ਇੱਕ ਗੱਲ, ਦੋ ਗੱਲਾਂ ਕਹੀਆਂ ਸੀ ਵੀ ਇੱਕ ਤਾਂ ਸਰਦਾਰ ਗੁਰਨਾਮ ਸਿੰਘ, ਜਿਹੜੇ ਸਾਡੇ ਪਛੜੇ ਵਰਗ ਦੇ ਲੋਕ ਰਹਿੰਦੇ, ਧਰਮਸ਼ਾਲਾ ਬਣਾ ਦਿਓ। ਦੂਜੀਆਂ ਪਾਰਟੀਆਂ ਮੈਂ ਕਿਸੇ ਨੂੰ ਮੰਨ ਲੈਂਦਾ ਵੀ ਲਾਰੇ ਲਾ ਕੇ ਜਾਂਦੀਆਂ ਨੇ, ਬਣਾਈ ਨਹੀਂ ਕਿਸੇ ਦੀ। ਇੱਕ ਵੀ ਧਰਮਸ਼ਾਲਾ ਨਹੀਂ ਸੀ ਪਹਿਲਾਂ ਬਣੀ, ਅਕਾਲੀ ਦਲ ਨੇ ਬਣਾਈ। ਇੱਕ ਉਹਨਾਂ ਨੇ ਕਿਹਾ ਸੀ ਵੀ ਲਿੰਕ ਰੋਡ ਜੱਟ ਦੇ ਖੇਤ ਅਸਲ ਜਦੋਂ ਵੇਚਣੇ ਹੈਗਾ, ਲਿੰਕ ਰੋਡ ਨਾ ਬਣਾਓ। ਇੱਕ ਇੱਕ ਲਿੰਕ ਰੋਡ ਦੱਸ ਦੇਣ ਜਿਹੜੇ ਵੱਡੇ ਹੈਗੇ ਨੇ ਕਾਂਗਰਸੀ ਜਾਂ ਕੋਈ ਵੀ ਕਿਸੇ ਕੋਲ ਹੈਗੇ ਬਈ। ਜੇ ਮੇਰਾ ਕਹਿਣ ਦਾ ਮਤਲਬ, ਜੇ ਕੋਈ ਡਿਵੈਲਪਮੈਂਟ ਦੀ ਗੱਲ ਚੱਲੀ ਹੈ ਤਾਂ ਅਕਾਲੀ ਦਲ ਵੇਲੇ ਹੀ ਚੱਲੀ ਹੈ ਤੇ ਅਕਾਲੀ ਦਲ ਹੀ ਸਾਡੀ ਮਾਂ ਪਾਰਟੀ ਹੈ। ਸਾਨੂੰ ਸਾਰਿਆਂ ਨੂੰ ਅਕਾਲੀ ਦਲ ਦਾ ਸਹਿਯੋਗ ਦੇਣਾ ਚਾਹੀਦਾ।
ਅਹ ਪ੍ਰਧਾਨ ਜੀ, ਜਿਵੇਂ ਗੱਲ ਕਰੀਏ ਆਪਾਂ ਦਸ ਸਾਲ, ਆਪਾਂ ਕਹਿੰਦੇ ਵੀ ਨਾ ਸਾਢੇ ਅੱਠ ਸਾਲ ਹੋ ਗਏ, ਡੇਢ ਸਾਲ ਹੋਰ ਬਾਕੀ ਰਹਿ ਗਿਆ, ਤਾਂ ਦਸ ਸਾਲ ਜਿਹੜੇ ਖਰਾਬ ਕੀਤੇ ਆ, ਤਾਂ ਅੱਜ ਪੰਜਾਬ ਦਾ ਨਕਸ਼ਾ ਹੋਰ ਹੋਣਾ ਸੀ।
ਹਾਂਜੀ ਹਾਂਜੀ
ਤਾਂ ਤੁਸੀਂ ਦੇਖਦੇ ਹੋ ਜਿਹੜਾ ਅਗਲਾ ਡੇਢ ਸਾਲ ਆਉਣਾ ਲੰਘ ਜਾਣਾ, ਤਾਂ ਦੁਬਾਰੇ ਚੋਣ ਹੋਣੇ, ਤਾਂ ਫਿਰ ਜਿਹੜਾ ਲੋਕਾਂ ਦਾ ਪਿਆਰ ਹੈ ਅਕਾਲੀ ਦਲ ਨੂੰ ਵੱਡਾ ਮਿਲੂਗਾ?
ਮੈਂ ਕਹਿਣਾ ਜੀ, ਲੋਕ ਆਪਦੇ ਮਨਾਂ ਦੇ ਵਿੱਚ ਹਰ ਇੱਕ ਬੰਦਾ ਪਛਤਾ ਰਿਹਾ ਹੈ ਵੀ ਅਸੀਂ ਗਲਤੀ ਕਰ ਲਈ। ਮੈਂ ਨਹੀਂ ਕਹਿੰਦਾ ਉਹ ਹਾਲਾਤ ਮੌਕੇ ਤੇ ਕਿਹੋ ਜਿਹੇ ਹੋਣਗੇ, ਪਰ ਅੱਜ ਜੇ ਕਿਤੇ ਕੋਈ ਗੱਲ ਚੱਲਦੀ ਹੈ, ਸੱਥ ਚੱਲਦੀ ਹੈ, ਹੋਰ ਚੱਲਦੀ ਹੈ, ਉਹ ਹਮੇਸ਼ਾ ਬਾਅਦ 'ਚ ਇਹ ਗੱਲ ਕਹਿੰਦੇ ਵੀ ਜੋ ਡਿਵੈਲਪਮੈਂਟ ਕਰ ਸਕਦਾ ਤਾਂ ਅਕਾਲੀ ਦਲ ਹੀ ਕਰ ਸਕਦਾ, ਹੋਰ ਕੋਈ ਕਰ ਨਹੀਂ ਸਕਦਾ। ਲੋਕਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਜ਼ਰੂਰ ਹੋਇਆ। ਇਮੋਸ਼ਨਲ ਹੋ ਕੇ ਲੋਕ ਵੋਟਾਂ ਪਾ ਗਏ। ਅਫਸੋਸ ਨਾਲ ਕਹਿਣਾ ਪੈਂਦਾ ਵੀ ਅੱਜ ਦੇਖ ਲਓ, ਅੱਜ ਪੰਜਾਬ ਕਿੱਥੇ ਖੜਾ, ਕੋਈ ਗੱਲ ਨਹੀਂ ਹੋ ਰਹੀ, ਕੋਈ ਕਹਾਣੀ ਨਹੀਂ ਹੋ ਰਹੀ, ਸਾਰਾ ਕੁਝ ਇਹਨਾਂ ਨੇ ਠੀਕ ਹੈ, ਪੈ ਗਈਆਂ ਵੋਟਾਂ, ਸਰਕਾਰ ਬਣ ਗਈ, ਬਹੁਮਤ ਹੈ ਸਰਕਾਰ ਕੋਲ। ਐਡੀ ਵੱਡੀ ਬਹੁਮਤ ਕਦੇ ਅਕਾਲੀ ਦਲ ਨੂੰ ਮਿਲਿਆ ਹੀ ਨਹੀਂ ਸੀ ਜਿੰਨਾ ਇਹਨਾਂ ਨੂੰ ਦਿੱਤਾ। ਪਰ ਅਫਸੋਸ ਵੀ ਸਾਡੇ ਸਾਡੇ ਕੋਲ ਪੱਲੇ ਨਹੀਂ ਪਈ ਗੱਲ ਲੋਕਾਂ ਦੀ।
ਜਿਹੜਾ ਵਿਸ਼ਵਾਸ ਕੀਤਾ ਸੀ ਲੋਕਾਂ ਨੇ।
ਹਾਂਜੀ, ਜਿਹੜਾ ਹੁਣ ਹੁਣ ਵਿਸਾਖੀ ਦੇ ਜੇ ਅੱਠ ਦੀ ਗੱਲ ਕਰੀਏ, ਲੋਕਾਂ ਨੇ ਖੁਦ ਮਹਿਸੂਸ ਕੀਤਾ। ਮੈਨੇ ਮੈਂ ਇੱਕ ਲੋਕ ਕਹਿੰਦੇ ਵੀ ਉਹ ਤਾਂ ਬੰਦੇ ਆਪਦੇ ਸੀ ਜੀ ਲਿਆਂਦੇ ਲੈ। ਇੱਕ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਜੋ ਲੋਕਾਂ ਨੇ ਵਿਸਾਖੀ ਤੇ ਬੈਠ ਕੇ ਭਾਸ਼ਣ ਨੂੰ ਸੁਣਿਆ ਕੱਲੇ ਕੱਲੇ ਲੀਡਰ ਦੇ ਨੂੰ, ਜਿੰਨਾ ਚਿਰ ਉੱਥੋਂ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਬੁਲਾ ਕੇ ਸਟੇਜ ਬੰਦ ਨਹੀਂ ਕੀਤੀ, ਓਨਾ ਚਿਰ ਉੱਠ ਕੇ ਨਹੀਂ ਤੁਰਿਆ। ਉਹ ਤਾਂ ਲੱਗਦਾ ਸੀ ਵੀ ਲੋਕਾਂ ਦੇ ਮਨ ਨਾਲ ਆਇਆ, ਆਪਦਾ ਮਨ ਬਣਾ ਕੇ ਆਏ ਨੇ।